ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇਹ ਕਢਾਈ ਵਾਲਾ ਕਮੀਜ਼ ਆ ਜੀ, ਇਹਦੇ ਤੇ ਗੋਲਾਈ ਬਣੀ ਹੋਈ ਹੈ ਜੀ, ਜਿਵੇਂ ਆਪਾਂ ਕੱਟ ਵਰਕ ਕਰਾਏ ਕਰਦੇ ਹਾਂ ਜੀ। ਅੱਜ ਆਪਾਂ ਇਹ ਸਿੱਖਾਂਗੇ ਵੀ ਆਪਾਂ ਨੇ ਕਿਵੇਂ ਘੇਰਾ ਫੋਲਡ ਕਰਨਾ ਜੀ। ਤੇ ਇਹ ਆਪਾਂ ਨੇ ਕਢਾਈ ਤੋਂ ਅੱਧਾ ਇੰਚ ਉੱਪਰ ਛੱਡ ਕੇ ਕੱਪੜਾ ਫੋਲਡ ਕਰ ਲੈਣਾ ਜੀ। ਇਹ ਪੁੱਠਾ ਪਾਸਾ ਤੇ ਆਪਾਂ ਨੇ ਸਿੱਧੇ ਪਾਸੇ ਨੂੰ ਕੱਪੜਾ ਫੋਲਡ ਕਰਨਾ ਜੀ। ਤੇ ਫਿਰ ਇੱਕ ਫੋਲਡ ਹੋਰ ਕਰ ਲੈਣਾ ਜੀ, ਉਹ ਆਪਾਂ ਨੇ ਪੁੱਠੇ ਪਾਸੇ ਨੂੰ ਕਰ ਲੈਣਾ, ਤਾਂ ਕਿ ਜਦ ਆਪਾਂ ਇਹਨੂੰ ਪਲਟਾਂਗੇ ਤਾਂ ਉਹ ਵਿੱਚ ਆ ਜਾਊਗਾ ਕੱਪੜਾ। ਤੇ ਹੁਣ ਆਪਾਂ ਨੇ ਇਹ ਜਿਹੜੀ ਗੋਲਾਈ ਬਣੀ ਹੋਈ ਹੈ ਜੀ, ਇਹਦੇ ਨਾਲ ਸਿਉਣ ਲਗਾਉਣੀ ਆ। ਜਿਵੇਂ ਕਿ ਕਢਾਈ ਕਰੀ ਹੋਈ ਹੈ ਜੀ ਜਿਹੜੀ, ਇਹ ਪੁੱਠੇ ਪਾਸੇ ਤੇ ਸਿਲਾਈ ਲਗਾ ਰਹੇ ਹਾਂ ਆਪਾਂ, ਕਿਉਂਕਿ ਇੱਧਰ ਆਪਾਂ ਨੂੰ ਕਢਾਈ ਦਿਖ ਰਹੀ ਹੈ ਜੀ। ਤੇ ਆਪਣੀ ਸਾਫੀ ਆ ਜੂਗੀ, ਨਾਲ ਨਾਲ ਸਿਉਣ ਲੱਗੂਗੀ ਬਿਲਕੁਲ। ਆਹ ਦੇਖੋ ਜੀ, ਕਢਾਈ ਦੇ ਉੱਪਰ ਨਹੀਂ ਆਪਾਂ ਨੇ ਮਸ਼ੀਨ ਚੜਾਉਣੀ ਜੀ, ਤੇ ਨਾਲ ਨਾਲ ਲਾਉਣੀ ਹੈ ਜਮਾਂ ਬਿਲਕੁਲ, ਤੇ ਬਾਹਲੀ ਦੂਰ ਵੀ ਨਹੀਂ ਕਰਨੀ ਜੀ, ਕਿਉਂਕਿ ਜਿੰਨੀ ਆਪਾਂ ਹੌਲੀ ਲਾਵਾਂਗੇ ਜੀ, ਤਰੀਕੇ ਨਾਲ ਲਾਵਾਂਗੇ, ਉਨੀ ਸਾਫੀ ਆਊਗੀ। ਤੇ ਇਹ ਤੁਸੀਂ ਬਾਅਦ 'ਚ ਦੇਖਿਓ, ਇਹਨੂੰ ਵੀ ਬਿਲਕੁਲ ਵੀ ਨਹੀਂ ਲੱਗਦਾ ਵੀ ਇਹ ਕੱਟ ਵਰਕ ਕਰਾਇਆ ਵਾ ਜਾਂ ਮਸ਼ੀਨ ਨਾਲ ਘੇਰਾ ਮੋੜਿਆ ਹੋਇਆ ਜੀ। ਕਿਉਂਕਿ ਜਿਹੜੇ ਨਵੇਂ ਸਿੱਖਦੇ ਨੇ ਬੱਚੇ ਅੱਜ ਕੱਲ੍ਹ ਦੇ ਜੀ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਵਧੀਆ ਜੀ, ਕਿਉਂਕਿ ਵੀਡੀਓ ਨੂੰ ਐਂਡ ਤੱਕ ਦੇਖਣਾ ਚਾਹੀਦਾ ਜੀ, ਹੈ ਨਾ, ਆਪਾਂ ਨੂੰ ਤਾਂ ਹੀ ਕੁਛ ਸਮਝ ਲੱਗਦੀ ਆ। ਤੇ ਆਪਾਂ ਨੇ ਇਹ ਸਾਰੀ ਸਿਲਾਈ ਲਾ ਲਈ ਜੀ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਉੱਪਰੋਂ। ਆਪਣੀ ਸਿਉਣ ਨਹੀਂ ਜੀ ਕੱਟਣੀ ਚਾਹੀਦੀ, ਧਾਗਾ ਬਿਲਕੁਲ ਵੀ ਨਹੀਂ ਕੱਟਣਾ ਚਾਹੀਦਾ। ਆਪਾਂ ਨੇ ਇੱਕ ਦੋ ਪੁਆਇੰਟ ਉੱਪਰ ਛੱਡ ਕੇ ਕਟਿੰਗ ਕਰਨੀ ਹੈ ਜੀ ਇਹਦੀ। ਇਸੇ ਤਰ੍ਹਾਂ ਜਿਵੇਂ ਇਹ ਗੋਲਾਈ ਦੀ ਤਰ੍ਹਾਂ ਬਣਿਆ ਹੋਇਆ ਜੀ ਘੇਰਾ, ਜਿਵੇਂ ਇਹ ਕਢਾਈ ਦਈ ਹੋਈ ਹੈ ਜੀ, ਇਵੇਂ ਹੀ ਆਪਾਂ ਨੇ ਸਿਉਣ ਲਾਈ ਆ ਤੇ ਇਵੇਂ ਹੀ ਆਪਾਂ ਨੇ ਕਟਿੰਗ ਕਰਨੀ ਹੈ ਇਹਦੀ। ਤੇ ਹੁਣ ਜਿਹੜੇ ਇਹ ਨੋਕਾਂ ਨੇ ਜੀ, ਗੱਭੇ ਗੋਲਾਈ ਦੇ ਵਿੱਚ ਡੁੰਗ ਜਿਹੇ ਬਣੇ ਹੋਏ ਨੇ, ਇਹਨਾਂ ਦੇ ਵਿੱਚ ਆਪਾਂ ਨੇ ਇੱਕ ਇੱਕ ਕੱਟ ਲਾ ਦੇਣਾ ਜੀ, ਪਰ ਸਿਲਾਈ ਤੋਂ ਬਚਾ ਕੇ। ਤੇ ਆਪਣਾ ਧਾਗਾ ਬਿਲਕੁਲ ਵੀ ਨਹੀਂ ਸਿਉਣ ਦਾ ਕੱਟਣਾ ਚਾਹੀਦਾ ਜੀ, ਨਹੀਂ ਤਾਂ ਫਿਰ ਇਹ ਨਾ ਜਦ ਆਪਾਂ ਸਿੱਧਾ ਕਰਾਂਗੇ ਇਹਨੇ ਉਧੜ ਜਾਣਾ, ਤੇ ਫਿਰ ਮਤਲਬ ਕਿ ਕਈ ਵਾਰੀ ਖਿੱਚ ਪਈ ਤੇ ਵੀ ਉਧੜ ਜਾਂਦਾ ਜੀ। ਇਸ ਕਰਕੇ ਆਪਾਂ ਨੇ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਤੇ ਵੀਡੀਓ ਨੂੰ ਸਾਰਾ ਦੇਖਣਾ ਜੀ, ਐਂਡ ਤੱਕ ਬਣੇ ਰਹੋ ਵੀਡੀਓ ਦੇ, ਕਿਉਂਕਿ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਹੈ ਜੀ। ਜਿਹੜੇ ਹੈ ਨਾ ਨਵੇਂ ਸਿੱਖਦੇ ਨੇ, ਉਹਨਾਂ ਵਾਸਤੇ ਵੀਡੀਓ ਕੀ ਬਹੁਤ ਵਧੀਆ ਜੀ। ਇਹ ਹੁਣ ਆਪਾਂ ਨੇ ਹੱਥ ਨਾਲ ਪਹਿਲਾਂ ਕੱਲਾ ਕੱਲਾ ਇਹ ਕਟਾਊ ਕੱਢਣਾ ਜੀ ਬਾਹਰ। ਇਹ ਆਪਾਂ ਨੇ ਸਿੱਧਾ ਕਰ ਲਿਆ, ਦੇਖੋ। ਇਹਨੂੰ ਕੀ ਹੱਥ ਨਾਲ ਸੈੱਟ ਕਰਨਾ ਪਹਿਲਾਂ ਆਪਾਂ ਨੇ, ਕਿਉਂਕਿ ਜੇ ਆਪਾਂ ਐਂ ਪ੍ਰੈਸ ਲਾ ਦਾਂਗੇ ਤਾਂ ਫਿਰ ਕੱਪੜਾ ਅੱਗੇ ਪਿੱਛੇ ਆਊਗਾ, ਤਾਂ ਸਾਫੀ ਨਹੀਂ ਆਉਣੀਗੀ। ਤੇ ਹੁਣ ਆਪਾਂ ਨੇ ਇਹ ਦੇਖੋ ਸਿੱਧਾ ਕਰੀ ਜਾ ਰਹੇ ਹਾਂ ਆਪਾਂ, ਤੇ ਨਾਲ ਨਾਲ ਇਹਨੂੰ ਸੈੱਟ ਕਰੀ ਜਾ ਰਹੇ ਹਾਂ ਆਪਾਂ, ਖੁੰਝੇ ਕੱਢੀ ਜਾ ਰਹੇ ਹਾਂ ਜੀ ਇਹਦੇ।
ਅਤੇ ਜਦੋਂ ਸਾਰਾ ਸੈੱਟ ਕਰਕੇ ਅਤੇ ਫਿਰ ਆਪਾਂ ਨੇ ਇਹਦੇ 'ਤੇ ਪ੍ਰੈਸ ਲਾਉਣੀ ਹੈ ਜੀ। ਇੱਕ ਵਾਰੀ ਆਪਾਂ ਸਿੱਧੇ ਪਾਸੇ ਲਾਵਾਂਗੇ, ਦੂਜੀ ਵਾਰੀ ਆਪਾਂ ਪੁੱਠੇ ਪਾਸੇ ਲਾਵਾਂਗੇ ਅਤੇ ਦੋਨੋਂ ਪਾਸੇ ਤੋਂ ਪ੍ਰੈਸ ਕਰਕੇ ਇਹਨੂੰ ਆਪਾਂ ਨੇ ਇਕਸਾਰ ਕਰ ਲੈਣਾ ਜੀ। ਆਹ ਦੇਖਿਓ ਜੀ ਤੁਸੀਂ, ਪ੍ਰੈਸ ਹੋਣ ਤੋਂ ਬਾਅਦ ਕਿਵੇਂ ਕੀ ਬਿਲਕੁਲ ਜਿਵੇਂ ਕਢਾਈ ਕਰ ਕਟਵਰਕ ਕਰਾਉਂਦੇ ਆਪਾਂ ਕਢਾਈ ਕਰ ਕਰਾ ਕੇ, ਉਵੇਂ ਹੀ ਬਣ ਗਿਆ ਜੀ। ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਮਸ਼ੀਨ ਨਾਲ ਕਰਿਆ ਹੋਇਆ ਜੀ, ਕਿਉਂਕਿ ਪਾਇਆ ਹੋਇਆ ਵੀ ਵਧੀਆ ਲੱਗੂਗਾ। ਜੇ ਆਪਾਂ ਇਸੇ ਤਰ੍ਹਾਂ ਮੋੜ ਦਿੰਦੇ ਹਾਂ ਤਰਪਾਈ ਨੂੰ ਤਾਂ ਉਹ ਵਿੱਚ ਵਿੱਚ ਦੀ ਦਿਸੀ ਜਾਂਦਾ ਕੱਪੜਾ, ਅਤੇ ਕੀ ਉਹ ਫਿਰ ਕੀ ਬਹੁਤਾ ਵਧੀਆ ਨਹੀਂ ਲੱਗਦਾ ਜੀ। ਪਰ ਇਹ ਇਸ ਤਰ੍ਹਾਂ ਮੋੜਿਆ ਹੋਇਆ ਕੱਪੜਾ ਬਹੁਤ ਵਧੀਆ ਲੱਗਦਾ ਜੀ। ਤੁਸੀਂ ਆਪ ਕਰਕੇ ਦੇਖਿਓ ਇਹਨੂੰ। ਅਤੇ ਆਪਾਂ ਆਰਾਮ ਨਾਲ ਪ੍ਰੈਸ ਕਰਾਂਗੇ ਜੀ,
ਕਿਉਂਕਿ ਸਾਫੀ ਤਾਂ ਹੀ ਆਉਂਦੀ ਹੈ ਕਿਉਂਕਿ ਜੇ ਆਪਾਂ ਜੀਅ ਲਾ ਕੇ ਕੰਮ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਆਪਾਂ ਨੂੰ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਅਤੇ ਆਪਾਂ ਨੂੰ ਆਪਣੇ ਕੰਮ ਨਾਲ ਪ੍ਰੇਮ ਹੋਣਾ ਚਾਹੀਦਾ ਜੀ। ਕੁਛ ਵੀ ਕਰ ਸਕਦੇ ਹਾਂ ਆਪਾਂ। ਇਹ ਦੇਖੋ ਜੀ, ਕਿੰਨਾ ਵਧੀਆ ਘੇਰਾ ਫੋਲਡ ਹੋ ਗਿਆ, ਤੁਸੀਂ ਆਪ ਹੀ ਦੇਖ ਲਓ। ਅਤੇ ਹੁਣ ਜਿਵੇਂ ਕਿ ਇਹ ਕਢਾਈ ਨਾਲ, ਚਿ ਚਿੱਟੇ ਰੰਗ ਦੀ ਕਢਾਈ ਨਾਲ, ਧਾਗੇ ਨਾਲ ਇਹ ਕਢਾਈ ਕਰੀ ਹੋਈ ਹੈ ਗਲਾਈ 'ਚ, ਅਤੇ ਆਪਾਂ ਨੇ ਇਹ ਕਢਾਈ ਦੇ ਉੱਪਰ ਨਹੀਂ ਜੀ ਮਸ਼ੀਨ ਚਲਾਉਣੀ, ਉਹਦੇ ਹੇਠਾਂ ਲਾਉਣੀ ਆ ਨਾਲ ਨਾਲ, ਜਿਵੇਂ ਗਲਾਈ ਬਣੀ ਹੋਈ ਹੈ ਜੀ।
ਉਹਦੇ ਹੇਠਾਂ ਨਾਲ ਨਾਲ ਮਸ਼ੀਨ ਲਾਉਣੀ ਚਲਾਉਣੀ ਆ ਆਪਾਂ ਨੇ। ਇਹ ਕੀ ਦਬ ਜੇਗਾ ਆਪਣਾ ਕੱਪੜਾ, ਨਾ ਤਾਂ ਇਹ ਕੀ ਉਧੜੇਗਾ ਖਿੱਚੇ ਤੋਂ ਅਤੇ ਨਾ ਹੀ ਇਹਦੇ ਖੁੰਝੇ ਮੁੜਨਗੇ ਜੀ। ਕਈ ਵਾਰੀ ਕੀ ਧੋਣ ਤੋਂ ਬਾਅਦ ਇਕੱਠਾ ਹੋ ਜਾਂਦਾ ਕੱਪੜਾ, ਖੁੰਝੇ ਮੁੜ ਜਾਂਦੇ ਨੇ। ਕਿਉਂ ਨਾ ਆਪਾਂ ਨੇ ਇਹਦੇ ਵਿੱਚ ਕੀ ਪੇਪਰ ਪੇਸਟਿੰਗ ਪਾਈ ਜੀ, ਨਾ ਆਪਾਂ ਨੇ ਬੁਕਰਮ ਪਾਈ, ਆਪਾਂ ਨੇ ਸਿੱਧਾ ਹੀ ਕੱਪੜਾ ਫੋਲਡ ਕਰਿਆ ਜੀ। ਅਤੇ ਇਸ ਕਰਕੇ ਆਪਾਂ ਨੇ ਇਹ ਸਿਉਣ ਲਗਾਉਣੀ ਜ਼ਰੂਰੀ ਹੈ ਜੀ। ਇਹਦੇ ਨਾਲ ਇਸੇ ਤਰ੍ਹਾਂ ਕੱਪੜਾ ਬੈਠ ਜੂਗਾ ਜੀ, ਇਹਨੇ ਬਿਲਕੁਲ ਵੀ ਖਰਾਬ ਨਹੀਂ ਹੋਣਾ ਧੋਣ ਤੋਂ ਬਾਅਦ ਵੀ। ਅਤੇ ਆਪਾਂ ਐਵੇਂ ਹੀ ਗੁਲਾਈ ਨਾਲ ਹੀ ਆਰਾਮ ਨਾਲ ਸਿਉਣ ਲਗਾਉਣੀ ਹੈ ਇਹਦੇ 'ਤੇ। ਆਹ ਦੇਖੋ ਜੀ, ਹੁਣ ਤੁਹਾਨੂੰ ਮੈਂ ਦਿਖਾਉਣੀ ਆ ਕਿਵੇਂ। ਆਹ ਦੇਖੋ ਜੀ, ਕਿੰਨਾ ਵਧੀਆ ਘੇਰਾ ਫੋਲਡ ਹੋਇਆ। ਜੇ ਤੁਹਾਨੂੰ ਇਹ ਤਰੀਕਾ ਮੇਰਾ ਵਧੀਆ ਲੱਗਿਆ ਜੀ ਅਤੇ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ, ਕਮੈਂਟ, ਸ਼ੇਅਰ।